ਦੇ ਸਰ ਜੋ ਮੈਡੀਕਲ ਕਲੇਮ ਮਿਲਦਾ ਹੈ ਉਸ ਮਾਮਲੇ ਚਾਈ ਕੋਰ ਦਾ ਲੇਟੈਸਟ ਕੀ ਫੈਸਲਾ ਆਇਆ ਤੇ ਕਿਸ ਕਟਿੰਗ ਦੇ ਵਿੱਚ ਜੀ ਇਹ ਤਾਂ ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਹੈ ਕਿ ਜਿੰਨੇ ਸਰਕਾਰੀ EMPLOYEES ਹੈਗੇ ਆ ਉਹਨਾਂ ਦੇ ਜਿਹੜੇ ਡਿਪੈਂਡੈਂਟ ਹੁੰਦੇ ਆ ਪੇਰੈਂਟਸ ਹੁੰਦੇ ਆ ਤੇ ਹਸਬੰਡ ਬਾ ਜਾਂ ਵਾਈਫ ਹੁੰਦੇ ਆ ਚਿਲड्रन ਹੁੰਦੇ ਆ ਮਾਈਨਰ ਚਿਲड्रन ਉਹਨਾਂ ਉਹਨਾਂ ਦੇ ਇਲਾਜ ਵਾਸਤੇ ਮੈਡੀਕਲ ਰੀਇੰਬਰਸਮੈਂਟ ਮਿਲਦੀ ਹੁਣ ਇੱਕ ਮੈਡਮ ਸੀਗੇ ਸੁਰਨਜੀਤ ਕੌਰ ਤੇ ਇਹ ਇਹਨਾਂ ਦਾ ਇਹ ਕਲੇਮ ਸੀਗਾ ਕਿ ਇਹ ਆਪਣੇ ਇਨ-ਲॉज ਨਾਲ ਰਹਿੰਦੇ ਆ ਤੇ ਇਹ ਆ ਉਹਨਾਂ ਦੇ ਪੇਰੈਂਟਸ ਇੰਡੀਪੈਂਡੈਂਟ ਨੇ ਉਹਨਾਂ ਦੇ ਜਿਹੜੇ ਇਨ-ਲॉज ਨੇ ਉਹ ਉਹਨਾਂ ਤੇ ਡਿਪੈਂਡੈਂਟ ਨੇ ਤਾਂ ਕਰਕੇ ਉਹਨਾਂ ਨੂੰ ਇਨ-ਲॉज ਦੇ ਲਈ ਮੈਡੀਕਲ ਰੀਇੰਬਰਸਮੈਂਟ ਦਿੱਤੀ ਜਾਏ ਕਿਉਂਕਿ ਉਹ ਰਹਿੰਦੇ ਵੀ ਉਹਨਾਂ ਨਾਲ ਹੀ ਨੇ ਤੇ ਉਹ ਇਹਨਾਂ ਤੇ ਡਿਪੈਂਡੈਂਟ ਤੇ ਪੰਜਾਬ ਗਵਰਨਮੈਂਟ ਨੇ ਇਹ ਚੀਜ਼ ਰਿਜੈਕਟ ਕਰਤੀ ਸੀ ਕਹਿ ਕੇ ਕਿ ਇਨ-ਲॉज ਵਾਸਤੇ ਤੁਸੀਂ ਮੈਡੀਕਲ ਰੀਇੰਬਰਸਮੈਂਟ ਕਲੇਮ ਨਹੀਂ ਕਰ ਸਕਦੇ ਤਾਂ ਕਰਕੇ ਇਹਨਾਂ ਨੇ ਹਾਈ ਕੋਰਟ ਕੇਸ ਪਾਇਆ ਸੀਗਾ ਅਸੀਂ ਦਿਖਾਇਆ ਸੀਗਾ ਕਿ ECHS CGHS ਜਿਹੜੀ ਸੈਂਟਰਲ ਗਵਰਨਮੈਂਟ ਦੀ ਸਕੀਮਸ ਹੈਗੀਆਂ ਉੱਚ ਪਹਿਲਾਂ ਜਿਹੜੀ ਫੀਮੇਲ ਹੁੰਦੀ ਸੀ ਉਹਨੂੰ ਇੱਕ ਆਪਸ਼ਨ ਦਿੱਤੀ ਜਾਂਦੀ ਸੀ ਕਿ ਉਹ ਜਾਂ ਤਾਂ ਆਪਣੇ ਪੇਰੈਂਟਸ ਨੂੰ ਚੂਜ਼ ਕਰ ਸਕਦੀ ਹੈ ਇਹ ਬੈਨੀਫਿਟ ਲੈਣਾ ਜਾਂ ਆਪਣੇ ਪੇਰੈਂਟਸ ਇਨ ਲਾ ਵਾਸਤੇ ਚੂਜ਼ ਕਰ ਸਕਦੀ ਹੈ ਬੈਨੀਫਿਟ ਲੈਣਾ ਹੁਣ 2024 ਚ ਸੈਂਟਰਲ ਗਵਰਨਮੈਂਟ ਨੇ ਇਹਨੂੰ ਹੋਰ ਵਾਈਡਨ ਕਰਤਾ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਚਾਹੇ ਮੇਲ ਹੋਵੇ ਚਾਹੇ ਫੀਮੇਲ ਹੋਵੇ ਉਹ ਚੂਜ਼ ਕਰ ਸਕਦਾ ਕਿ ਆਪ ਮੈਂ ਇਹ ਬੈਨੀਫਿਟ ਆਪਣੇ ਪੇਰੈਂਟਸ ਵਾਸਤੇ ਲੈਣਾ ਚਾਹੁੰਦਾ ਜਾਂ ਮੈਂ ਆਪਣੇ ਪੇਰੈਂਟਸ ਇਨ ਲਾ ਵਾਸਤੇ ਲੈਣਾ ਚਾਹੁੰਦਾ ਕਿਉਂਕਿ ਉਹ ਵੀ ਤੁਹਾਡੀ ਫੈਮਿਲੀ ਦਾ ਪਾਰਟੀ ਨੇ ਤੇ ਤੁਹਾਡੀ ਰਿਸਪੌਂਸਿਬਿਲਟੀ ਨੇ ਹਰਿਆਣਾ ਸਰਕਾਰ ਨੇ ਵੀ ਇਹ ਹਰਿਆਣਾ ਤੇ ਪੰਜਾਬ ਇਹ ਜਿਹੜੀ ਜਿਹੜੇ ਬੈਨੀਫਿਟ ਜਦ ਬਣੇ ਸੀਗੇ 1940 ਵਿੱਚ ਬਣੇ ਸੀਗੇ ਪੰਜਾਬ ਤੇ ਹਰਿਆਣਾ ਤੇ ਸੇਮ ਰੂਲਸ ਨੇ ਬਟ ਡਿਫੀਨੇਸ਼ਨ ਆਫ ਫੈਮਿਲੀ ਹਰਿਆਣਾ ਨੇ 2008 ਵਿੱਚ ਸ਼ੋਧ ਕਰਤਾ ਸੀਗਾ ਤੇ ਇਨਲੋਜ਼ ਵਾਲੀ ਆਪਸ਼ਨ ਫੀਮੇਲਸ ਨੂੰ ਦਿੱਤੀ ਸੀਗੀ ਤੇ ਹੁਣ ਹਾਈ ਕੋਰਟ ਚ ਸਵਰਨਜੀਤ ਕੌਰ ਨੇ ਰੈਟ ਪਟੀਸ਼ਨ ਪਾਈ ਸੀਗੀ ਜਿੱਚ ਹੁਣ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਚੀਫ ਸੈਕਟਰੀ ਤੇ ਸੈਕਟਰੀ ਹੈਲਥ ਨੂੰ ਇਸ ਚੀਜ਼ ਨੂੰ ਕਨਸਿਡਰ ਕਰਕੇ ਕਿ ਸੈਂਟਰਲ ਗਵਰਨਮੈਂਟ ਇਦਾਂ ਕਰ ਰਹੀ ਹੈ ਹਰਿਆਣਾ ਗਵਰਨਮੈਂਟ ਇਦਾਂ ਕਰ ਰਹੀ ਹੈ ਮਹਾਰਾਸ਼ਟਰ ਗਵਰਨਮੈਂਟ ਇਦਾਂ ਕਰ ਰਹੀ ਹੈ ਤੇ ਤੁਸੀਂ ਵੀ ਇੱਥੇ ਆਪਣਾ ਡਿਸੀਜਨ ਲੈ ਕੇ ਆ ਕੋਰਟ ਦੇ ਸਾਹਮਣੇ ਪੇਸ਼ ਕਰੋ ਕੋਰਟ ਨੇ ਆਪਣੇ ਵਰਡਸ ਆਪਣੇ ਆਰਡਰ ਚ ਇਹ ਲਿਖਿਆ ਕਿ ਇਦਾਂ ਹੋਣਾ ਚਾਹੀਦਾ ਹਾਂਜੀ ਤੇ ਕਦੋਂ ਤੱਕ ਕਿਹਾ ਟਾਈਮ ਕਿੰਨੇ ਟਾਈਮ ਹੋਏ ਅ ਉਹਨਾਂ ਨੂੰ ਕਿਹਾ ਕਿ ਅਗਲੀ ਤਰੀਕ ਤੱਕ ਉਹ ਰਿਪੋਰਟ ਪੇਸ਼ ਕਰਨੀ ਨੇ ਤੇ ਅਗਲੀ ਤਰੀਕ ਆਪਣੀ 25 10 ਹੈ بالکل ہر ہر ملازم کو فائدہ ہوئے گا یہ دیکھنا پے گا ہوں پنجاب کی ڈسیزن لینی ہے کہ یا تو وہ ریجیکٹ کر سکتی ہے پھر کوٹ نکسیزن چنا پے گا یا وہ ایک اکسپٹ کر سکتی ہے صرف فیملز واسطے یا جی سینٹرل گورنمنٹ نے کیا ہے کہ بھی मेल वास्ते भी अवेलेबल है फीमेल वास्ते भी अवेलेबल है कि वो अपने इन-लॉज वास्ते लेना चाहते हैं कि पेरेंट्स वास्ते लेना चाहते हैं ये हुन सरकार ਦੇ ਪੱਖ ਵਿੱਚ ਅ ਸਰਕਾਰ ਕਿਵੇਂ ਡਿਸੀਜਨ ਲੈਂਦੀ ਹੈ ਉੱਤੇ ਡਿਪੈਂਡ ਕਰੇਗਾ ਕੇਸ ਦੀ ਕਾਰਵਾਈ ਵੀ ਉਸੇ ਤੇ ਡਿਪੈਂਡ ਕਰੇਗੀ ਕਿਉਂਕਿ ਜੇ ਸਰਕਾਰ ਸਿੱਧਾ ਹੀ ਮੰਨ ਲੈਂਦੀ ਹੈ ਕਿਉਂਕਿ ਦੂ ਕਿਉਂਕਿ ਸੈਂਟਰਲ ਸਰਕਾਰ ਆਲਰੇਡੀ ਕਰ ਰਹੀ ਹੈ ਸੈਂਟਰਲ ਸਰਕਾਰ ਨੇ ਸੋਚ ਸਮਝ ਕੇ ਡਿਸੀਜਨ ਲਿਆ ਹੈ ਹਰਿਆਣਾ ਸਰਕਾਰ ਨੇ ਡਿਸੀਜਨ ਲਿਆ ਹੈ ਤੇ ਪੰਜਾਬ ਸਰਕਾਰ ਨੂੰ ਵੀ ਲੈਣਾ ਚਾਹੀਦਾ ਜਦੋਂ ਹਿਅਰਿੰਗ ਹੋਈ ਉਹਦੇ ਵਿੱਚ ਜਾਂ ਸਰਕਾਰ ਦੇ ਵਕੀਲ ਨੇ ਕਿਹਾ ਨਹੀਂ ਕਿ ਇਹਦੇ ਬਾਰੇ ਗੌਰ ਕਰਾਂਗੇ ਪੰਜਾਬ ਸਰਕਾਰ ਦੇ ਵਕੀਲ ਨੇ ਪੰਜਾਬ ਸਕੱਤਰ ਪੰਜਾਬ ਸਰਕਾਰ ਦੇ ਰਿਪਲਾਈ ਦੇ ਮੁਤਾਬਿਕ ਉਹਨਾਂ ਨੇ ਇਹ ਆਲਰੇਡੀ ਕਹਿ ਚੁੱਕੇ ਨੇ ਕਿ ਜਿਹੜੇ ਉਹਨਾਂ ਦੇ ਰੂਲਸ ਨੇ ਉਹਦੇ ਮੁਤਾਬਿਕ ਇਹ ਬੈਨੀਫਿਟ ਨਹੀਂ ਦੇ ਸਕਦੇ ਤੇ ਕਿਉਂਕਿ ਆਲਰੇਡੀ ਉਹ ਕਹਿ ਚੁੱਕੇ ਨੇ ਕਿ ਉਹਨਾਂ ਨੇ ਇਸ ਬਾਰੇ ਡਿਸੀਜਨ ਲਿਆ ਸੀਗਾ ਪਰ ਉਹ ਡਿਸੀਜਨ ਬਹੁਤ ਪੁਰਾਣਾ ਨੇ ਤੇ ਜੱਜ ਸਾਹਿਬ ਨੇ ਆਪਣੇ ਆਰਡਰ ਵਿੱਚ ਲਿਖ ਕੇ ਕਿਹਾ ਕਿ ਇਹਨੂੰ ਰੀਕਨਸਿਡਰ ਰੀਕਨਸਿਡਰ ਕੀਤਾ ਜਾਵੇ ਇਸ ਬਣਾ ਕੇ ਤੁਸੀਂ ਈਸ਼ਪਨੀਤ ਸਿੰਘ ਜੀ